ਜਿੰਦਾਬਾਦ ਦਾ ਨਾਅਰਾ ਲਾਇਆ ਜਾਂਦਾ, ਇਕੱਲਾ ਨਾਅਰਾ ਹੀ ਲਾਇਆ ਜਾਂਦਾ ਜੀ। ਕਦੇ ਮਜ਼ਦੂਰ ਦੇ ਹੱਕ 'ਚ ਗੱਲ ਨਹੀਂ ਹੁੰਦੀ, ਨਾ ਕੋਈ ਮਜ਼ਦੂਰ ਨਾਲ ਖੜ੍ਹਦਾ ਅਤੇ ਨਾ ਅੱਜ ਤੱਕ ਮਜ਼ਦੂਰ ਦੀ ਬਣੀ ਹੈ ਸਰਕਾਰ। ਸੱਜਣੋ, ਗੱਲ ਇਹ ਹੈ, ਮਜ਼ਦੂਰ ਨੂੰ ਕਦੇ ਮਜ਼ਦੂਰ ਦਾ ਹੱਕ ਨਹੀਂ ਮਿਲਿਆ। ਅਤੇ ਇਕੱਲਾ ਇਹ ਨਹੀਂ ਵੀ ਇਕੱਲਾ ਕਿਸਾਨ, ਕਿਸਾਨ ਦੇ ਵੀ ਜਿਹੜੇ ਜ਼ਿਮੀਂਦਾਰ ਭਰਾ, ਕਿਸਾਨ ਭਰਾ ਹੈ, ਬੇਜ਼ਮੀਨੇ ਜਿਹੜੇ ਜ਼ਿਮੀਂਦਾਰ ਭਰਾ ਵਾ, ਉਹ ਘੱਟ ਤੋਂ ਘੱਟ ਦਸ ਪਰਸੈਂਟ ਮੇਰੇ ਨਾਲ ਦਿਹਾੜੀਆਂ ਕਰਦੇ ਆ, ਉਹ ਵੀ ਮਜ਼ਦੂਰ ਹੈ, ਉਹਨਾਂ ਨੂੰ ਵੀ ਮਜ਼ਦੂਰੀ ਨਹੀਂ ਮਿਲਦੀ ਪੂਰੀ, ਉਹਨਾਂ ਦਾ ਵੀ ਉਹਨਾਂ ਨੂੰ ਹੱਕ ਨਹੀਂ ਮਿਲਦਾ। ਕੀ ਗੱਲ ਆ? ਕਿਉਂਕਿ ਮਜ਼ਦੂਰ ਦੇ ਹੱਕ 'ਚ ਕੋਈ ਗੱਲ ਨਹੀਂ ਕਰ ਰਿਹਾ, ਨਾ ਕੋਈ ਮਜ਼ਦੂਰ ਦੇ ਨਾਲ ਖੜ੍ਹਦਾ। ਇਹ ਸਾਨੂੰ ਸਾਡਿਆਂ ਨੇ ਆਪਦਿਆਂ ਨੇ ਮਾਰਿਆ, ਇਹ ਕਿਸਾਨ ਭਰਾਵਾਂ ਦਾ ਕਸੂਰ ਨਹੀਂ ਗਾ। ਅਸੀਂ ਨਹੀਂ ਕਹਿੰਦੇ ਵੀ ਕਿਸਾਨ ਨੂੰ ਹੱਕ ਨਾ ਮਿਲੇ, ਅਸੀਂ ਕਹਿੰਦੇ ਕਿਸਾਨ ਦੀ ਫਸਲ ਦਾ ਰੇਟ ਵੱਧ ਤੋਂ ਵੱਧ ਮਿਲੇ, ਪਰ ਮਜ਼ਦੂਰ ਨੂੰ ਵੀ ਮਜ਼ਦੂਰ ਦਾ ਹੱਕ ਮਿਲਣਾ ਜ਼ਰੂਰੀ ਹੈ। ਤੁਸੀਂ ਇਹਨਾਂ ਮਜ਼ਦੂਰਾਂ ਦੇ ਨਾਲ ਖੜ੍ਹਿਆ ਕਰੋ ਯਾਰ, ਬੋਲਦੇ ਕਿਉਂ ਨਹੀਂ ਤੁਸੀਂ? ਤੁਸੀਂ ਗੱਲ ਕਰਿਆ ਕਰੋ। ਜਿਹੜੇ ਸਹੀ ਕਿਸਾਨ ਆ ਭਰਾ ਸਾਡੇ, ਬਹੁਤ ਵਧੀਆ ਚੰਗੀ ਸੋਚ ਵਾਲੇ, ਜੇ ਸਾਡੇ ਬਾਰੇ ਕੋਈ ਗੱਲ ਕਰਦੇ ਨਾ ਵੀ ਇਹਨਾਂ ਨੂੰ ਸਹੀ ਰੇਟ ਮਿਲੇ, ਤੇ ਯਾਰ ਉਹਨਾਂ ਨੂੰ ਵੀ ਦਸ ਕਿਸਾਨ ਜਿਹੜੇ ਮਾੜੀ ਸੋਚ ਵਾਲੇ ਉੱਠ ਕੇ ਦਬਾ ਲੈਂਦੇ ਆ। ਪਰ ਇਹ ਨਾ ਸੋਚੋ ਯਾਰ ਸਾਨੂੰ ਕੋਈ ਦੁੱਖ ਨਹੀਂ ਵੀ ਕਿਸਾਨ ਨੂੰ ਕਿਉਂ ਫਸਲ ਦਾ ਰੇਟ ਵੱਧ ਮਿਲਦਾ ਜਾਂ ਉਹਨੂੰ ਘੱਟ ਮਿਲੇ। ਨਹੀਂ, ਜੇ ਕਿਸਾਨਾਂ ਦੇ ਖੇਤਾਂ 'ਚ ਫਸਲ ਹੋਊਗੀ ਤਾਂ ਸਾਡਾ ਵੀ ਫੇਰ ਹੀ ਕੰਮ ਚੱਲਣਾ। ਕਿਸਾਨਾਂ ਨੂੰ ਵੀ ਰੇਟ ਵੱਧ ਤੋਂ ਵੱਧ ਮਿਲੇ ਅਤੇ ਸਾਡੀ ਵੀ ਸਹੀ ਮਜ਼ਦੂਰੀ ਦਾ ਹੱਕ ਮਿਲੇ। ਜਿਹੜੇ ਚੰਗੀ ਸੋਚ ਵਾਲੇ ਚੰਗੇ ਕਿਸਾਨ ਹੈ, ਉਹ ਵੀ ਉੱਠ ਕੇ ਗੱਲਾਂ ਕਰਨ ਕਿ ਮਜ਼ਦੂਰ ਨੂੰ ਮਜ਼ਦੂਰ ਦੀ ਸਹੀ ਮਜ਼ਦੂਰੀ ਮਿਲਣੀ ਚਾਹੀਦੀ ਹੈ। ਅਤੇ ਗੱਲ ਇਹ ਹੈ ਵੀ ਜਿਹੜੇ ਬੇਜ਼ਮੀਨੇ ਜੱਟ ਭਰਾ ਸਾਡੇ, ਉਹ ਵੀ ਸਾਡੇ ਨਾਲ ਮਜ਼ਦੂਰੀ ਕਰਦੇ ਯਾਰ, ਉਹਨੂੰ ਉਹਨਾਂ ਬਾਰੇ ਵੀ ਕੁਛ ਮਾੜਾ ਮੋਟਾ ਸੋਚੋ, ਉਹਨਾਂ ਨੂੰ ਵੀ ਸਹੀ ਮਜ਼ਦੂਰੀ ਮਿਲੇ। ਅਤੇ ਗੱਲ ਇਹ ਆ ਵੀ ਅਸੀਂ ਇਹ ਅਸੀਂ ਜੇ ਸੋਚ ਕਰੀਏ ਇਤਰਾਜ਼, ਸਾਡੇ ਕਿਸਾਨ ਭਰਾਵਾਂ ਦਾ ਕਸੂਰ ਨਹੀਂ ਗਾ, ਸਾਡੇ ਆਪਦਿਆਂ ਦਾ ਕਸੂਰ ਆ, ਸਾਨੂੰ ਸਾਡੇ ਆਪਦਿਆਂ ਨੇ ਮਾਰਿਆ। ਦੇਖੋ, ਅੱਸੀ ਪਰਸੈਂਟ ਵੋਟ ਆ ਸਾਡੇ ਮਜ਼ਦੂਰ ਭਰਾਵਾਂ ਦੀ, ਅੱਸੀ ਪਰਸੈਂਟ ਐਸੀ ਕੋਟੇ ਦੀ ਵੋਟ ਹੈ, ਉਹਦੇ ਵਿੱਚੋਂ ਚੰਗੀਆਂ ਸੀਟਾਂ 'ਤੇ ਚੰਗਿਆਂ ਚੰਗੇ ਕੰਮ ਕਰਨ ਵਾਲੇ ਚੰਗੀਆਂ ਪੋਸਟਾਂ ਦੇ ਉੱਤੇ ਸਾਡੇ ਐਸੀ ਬੰਦੇ ਆ। ਅਤੇ ਕੀ ਗੱਲ ਕਿ ਉਹ ਬੋਲ ਨਹੀਂ ਸਕਦੇ? ਉਹ ਚੰਨੀ ਸਾਹਿਬ ਬਣੇ ਸੀਗੇ ਉਦੋਂ ਮੁੱਖ ਮੰਤਰੀ, ਉਹਨਾਂ ਨੇ ਮਜ਼ਦੂਰਾਂ ਦੇ ਹੱਕ 'ਚ ਕੀ ਕੋਈ ਗੱਲ ਕੀਤੀ? ਹੁਣ ਸਾਡੇ ਚੰਨੀ ਸਾਹਿਬ ਐਮ ਪੀ ਬਣੇ, ਹੁਣ ਦੇਖਾਂਗੇ ਕਿੰਨੀ ਕੁ ਮਜ਼ਦੂਰਾਂ ਦੇ ਹੱਕ 'ਚ ਗੱਲ ਕਰਦੇ ਆ। ਹੁਣ ਸਰਬਜੀਤ ਸਿੰਘ ਗੰਨਾ ਕਿਸਾਨ ਦੇ ਨਾਂ 'ਤੇ ਅਸੀਂ ਉਹਨਾਂ ਨੂੰ ਧਰਮ ਦੇ ਨਾਂ 'ਤੇ ਵੋਟਾਂ ਪਾਈਆਂ, ਉਹਨਾਂ ਦੇ ਪਿਓ ਦੀ ਕੁਰਬਾਨੀ ਸੀ ਜਾਂ ਉਹਨਾਂ ਦੇ ਦਾਦੇ ਦੀ ਕੁਰਬਾਨੀ ਸੀ, ਅਸੀਂ ਯਾਰ ਉਹਨਾਂ ਨੂੰ ਵੋਟਾਂ ਪਾਈਆਂ। ਹੁਣ ਦੇਖਾਂਗੇ, ਉਹ ਵੀ ਇੱਕ ਮਜ਼ਦੂਰ ਹੀ ਸੀ ਨਾ, ਜੋ ਸਰਬਜੀਤ ਸਿੰਘ, ਉਹ ਵੀ ਇੱਕ ਮਜ਼ਦੂਰ ਦਾ ਪੁੱਤ ਹੀ ਹੈ ਐਸੀ ਕੋਟੇ 'ਚੋਂ। ਅੱਜ ਉਹ ਦੇਖਾਂਗੇ ਅਸੀਂ ਸਾਡੇ ਬਾਰੇ ਕਿੰਨੀ ਕੁ ਗੱਲ ਕਰਦਾ, ਕਿੰਨਾ ਕੁ ਸਾਡੇ ਬਾਰੇ ਸੋਚੂਗਾ, ਕਿੰਨਾ ਕੁ ਸਾਡੇ ਬਾਰੇ ਸੋਚਦਾ ਵਾ, ਮਜ਼ਦੂਰਾਂ ਬਾਰੇ ਕਿੰਨਾ ਕੁ ਸੋਚਦਾ। ਕਿਉਂਕਿ ਜਿਹੜਾ ਬੰਦਾ ਚਾਹੇ ਮਜ਼ਦੂਰ ਹੈ ਅਤੇ ਚਾਹੇ ਕੋਈ ਕਿਸਾਨ ਹੈ ਬੇਜ਼ਮੀਨਾ, ਬਾਈ ਉਹ ਲਤਾੜਿਆ ਜਾਂਦਾ ਵਾ, ਉਹਨੂੰ ਕੋਈ ਹੱਕ ਨਹੀਂ ਉਹਦਾ ਮਿਲਦਾ ਸਹੀ ਤਰੀਕੇ ਨਾਲ। ਜਦੋਂ ਵੀ ਉਹ ਮਹਿੰਗਾਈ ਦਾ ਮਾਰਿਆ, ਕਿਸੇ ਦੀ ਧੀ ਵਿਆਹੁਣ ਵਾਲੀ ਹੈ, ਕਿਸੇ ਦਾ ਪੁੱਤ ਨਸ਼ਿਆਂ ਦੇ ਵਿੱਚ ਰੁੜਿਆ ਜਾਂਦਾ, ਸਾਡੀਆਂ ਸਰਕਾਰਾਂ ਸੁੱਤੀਆਂ ਪਈਆਂ, ਚਿੱਟੇ ਖਾ ਖਾ ਕੇ ਇੰਨਾ ਚਿੱਟਾ ਆਮ ਹੋਇਆ ਵਾ, ਕਿੱਡੇ ਕਿੱਡੇ ਜਵਾਨ ਪੁੱਤ ਲੋਕਾਂ ਦੇ ਮਰ ਗਏ ਆ, ਕੋਈ ਬੋਲਦਾ ਹੀ ਨਹੀਂਗਾ। ਸਾਡੀਆਂ ਸਰਕਾਰਾਂ ਕਿੱਥੇ ਗਈਆਂ? ਸਾਡੀਆਂ ਸਰਕਾਰਾਂ ਦਾ ਹੱਕ ਬਣਦਾ ਅਸੀਂ ਇਹਨਾਂ ਨੂੰ ਨੱਥ ਪਾਈਏ। ਕਿਤੇ ਕਿਸੇ ਦੇ ਧੀ ਪੁੱਤ ਕੋਈ ਟੀਕੇ ਲਾ ਲਾ ਕੇ ਚਿੱਟੇ ਦੇ ਮਰੀ ਜਾਂਦਾ ਵਾ, ਕਿਸੇ ਇਹਨਾਂ ਨੂੰ ਕੋਈ ਪਤਾ ਨਹੀਂਗਾ। ਕੋਈ ਚੋਰ ਬਣਿਆ ਫਿਰਦਾ, ਠੱਗੀਆਂ ਮਾਰਦਾ ਫਿਰਦਾ, ਚੋਰੀਆਂ ਕਰੀ ਜਾਂਦੇ ਆ, ਚੰਗੇ ਭਲੇ ਮਜ਼ਦੂਰ ਦੀ ਜੇਬ ਦੇ ਵਿੱਚੋਂ ਪੈਸੇ ਕੱਢ ਕੇ ਉਹਨੂੰ ਕੁੱਟਿਆ ਮਾਰਿਆ ਜਾਂਦਾ। ਉੱਥੇ ਸਾਡਾ ਪ੍ਰਸ਼ਾਸਨ ਕਿੱਥੇ ਗਿਆ ਵਾ? ਸਾਡੇ ਪ੍ਰਸ਼ਾਸਨ ਨੂੰ ਸੋਚਣਾ ਚਾਹੀਦਾ, ਇਹੋ ਜਿਹੇ ਬੰਦਿਆਂ 'ਤੇ ਕਾਬੂ ਪਾਉਣਾ ਚਾਹੀਦਾ।
ਇਹ ਇਹ ਜਿਹੜੇ ਮੇਰੇ ਪਿੰਡ ਪੰਚਾਇਤੀ ਤੌਰ ਤੇ ਸਾਡੀਆਂ ਪੰਚਾਇਤਾਂ, ਇਹਨਾਂ ਨੂੰ ਵੀ ਥੋੜ੍ਹੀ ਸਖਤਾਈ ਕਰਨੀ ਚਾਹੀਦੀ ਹੈ ਜੇ ਉਹ ਗਲਤ ਕੰਮਾਂ ਕਰ ਕੰਮ ਕਾਰ ਕਰਨ ਵਾਲੇ ਆ, ਚਿੱਟਾ ਨਸ਼ੇ, ਬੁਰੇ ਨਸ਼ੇ ਵੇਚਣ ਵਾਲੇ ਆ, ਉਹਨਾਂ ਨੂੰ ਵੀ ਨੱਥ ਪਾਉਣੀ ਚਾਹੀਦੀ ਆ, ਉਹਨਾਂ ਨੂੰ ਵੀ ਦੇਖਣਾ ਚਾਹੀਦਾ ਵੀ ਇਹ ਕੀ ਕਰਦੇ ਫਿਰਦੇ ਆ। ਤੇ ਵੀਰੋ ਗੱਲ ਇਹ ਆ, ਆਪਾਂ ਰਲ ਮਿਲ ਕੇ ਸਾਰੇ ਭੈਣ ਭਰਾ ਜੇ ਇਸ ਮੋਰਚੇ ਨੂੰ ਜਿੱਤ ਸਕਦੇ, ਜੇ ਸਾਰੇ ਜਣੇ ਆਪਣੇ ਮਜ਼ਦੂਰਾਂ ਦੇ ਹੱਕ 'ਚ ਬੋਲੋਗੇ ਤੇ ਸੱਚਾਈ ਦੇ ਵਿੱਚ ਬੋਲੋਗੇ। ਤੇ ਦੇਖੋ ਕਿਹੋ ਜਿਹੀਆਂ ਸਰਕਾਰਾਂ ਕੀ ਕਰਦੀਆਂ, ਸਿਰਫ ਵੋਟਾਂ ਲੈਣ ਵਾਸਤੇ ਆਉਂਦੇ ਆ। ਕਿੰਨੇ ਇਲੈਕਸ਼ਨ ਆ ਸਾਡੇ ਮੂਹਰੇ ਹੱਥ ਬੰਨ੍ਹ ਕੇ ਖੜ੍ਹਦੇ ਆ। ਜਦੋਂ ਅਸੀਂ ਇਹਨਾਂ ਨੂੰ ਮਿਲਣ ਵਾਸਤੇ ਜਾਂਦੇ ਜਾਂ ਕੋਈ ਗੱਲ ਕਰਨ ਜਾਂਦੇ ਆ, ਸਾਨੂੰ ਦਰਵਾਜ਼ੇ ਤੋਂ ਬਾਹਰ ਹੀ ਮੋੜਿਆ ਜਾਂਦਾ ਕਿ ਸਾਹਿਬ ਘਰੇ ਨਹੀਂ। ਇਹ ਗੱਲਾਂ ਤੁਹਾਡੇ ਨਾਲ ਉਦੋਂ ਤੱਕ ਹੁੰਦੀਆਂ ਰਹਿਣਗੀਆਂ ਜਦੋਂ ਤੱਕ ਤੁਸੀਂ ਇੱਕ ਵਾਰੀ ਇਕੱਠੇ ਹੋ ਕੇ ਜਿੰਨਾ ਚਿਰ ਏਕਤਾ, ਮਜ਼ਦੂਰ ਏਕਤਾ ਜਿੰਦਾਬਾਦ ਦਾ ਨਾਅਰਾ ਨਹੀਂ ਲਾਉਂਦੇ, ਮਜ਼ਦੂਰਾਂ ਨੂੰ ਸਾਰਿਆਂ ਨੂੰ ਇੱਕ ਹੋਣਾ ਪੈਣਾ, ਇੱਕ ਹੋ ਕੇ ਤੁਹਾਨੂੰ ਇਹ ਤੁਹਾਡੇ ਹੱਕ ਮਿਲਣੇ ਆ। ਇੰਨੀ ਗੱਲ ਕਹਿੰਦਾ ਹੋਇਆ ਖਿਮਾ ਦਾ ਜਾਚਕ, ਆਖੋ ਗੱਜ ਕੇ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ।